ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਦੋਸਤੋ, ਬਜ਼ੁਰਗਾਂ ਦੇ ਲਈ ਖੁਸ਼ਖਬਰੀ ਆ ਚੁੱਕੀ ਹੈ। ਜੀ ਹਾਂ ਦੋਸਤੋ, ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਹੈ ਮਈ ਮਹੀਨੇ ਦੀ, ਉਹ ਪੈਨਸ਼ਨ ਆ ਚੁੱਕੀ ਹੈ ਤੇ ਕਿਹੜੇ-ਕਿਹੜੇ ਮਹੀਨੇ ਦੀ ਪੈਨਸ਼ਨ ਆ ਚੁੱਕੀ ਹੈ, ਇਹਦੇ ਵਾਸਤੇ ਤੁਹਾਨੂੰ ਸਾਰੀ ਵੀਡੀਓ ਦੇਖਣੀ ਪਏਗੀ। ਤੇ ਦੋਸਤੋ, ਇਹ ਪੈਨਸ਼ਨ ਹੈ ਜਿਹੜੀ ਪੱਚੀ ਸੌ ਆਈ ਹੈ ਫਿਰ ਜਾਂ ਫਿਰ ਪੰਦਰਾਂ ਸੌ ਹੀ ਆਈ ਹੈ, ਇਹਦੇ ਬਾਰੇ ਵੀ ਅੱਜ ਇਸ ਵੀਡੀਓ 'ਚ ਤੁਹਾਨੂੰ ਸਭ ਕੁਝ ਦੱਸਣ ਵਾਲੇ ਹਾਂ। ਤਾਂ ਦੋਸਤੋ, ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਜ਼ਿਲ੍ਹਿਆਂ ਦਾ ਨਕਸ਼ਾ ਤੇ ਪੰਜਾਬ ਦਾ ਪੂਰਾ ਤੇ ਪੂਰਾ ਨਕਸ਼ਾ ਤੁਹਾਡੇ ਸਾਹਮਣੇ ਹੈ। ਕਿਹੜੇ ਕਿਹੜੇ ਜ਼ਿਲ੍ਹੇ ਦੀ ਪੈਨਸ਼ਨ ਆ ਚੁੱਕੀ ਹੈ, ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਪੈਨਸ਼ਨ ਹੈ ਦੋਸਤੋ, ਉਰੇ ਜਿਹੜੀ ਨਵਾਂ ਸ਼ਹਿਰ ਦੀ ਵੀ ਆ ਚੁੱਕੀ ਹੈ, ਰੂਪਨਗਰ ਦੀ ਵੀ ਆ ਚੁੱਕੀ ਹੈ, ਐਸ ਐਸ ਨਗਰ ਹੈ ਜਿਹੜੀ, ਤੇ ਫਤਿਹਗੜ੍ਹ ਸਾਹਿਬ ਦੀ ਵੀ ਆ ਚੁੱਕੀ ਹੈ, ਪਟਿਆਲਾ ਜ਼ਿਲ੍ਹੇ ਦੀ ਵੀ ਜਿਹੜੀ ਹੈ ਪੈਨਸ਼ਨ ਬੁਢਾਪਾ ਆ ਚੁੱਕੀ ਹੈ, ਸੰਗਰੂਰ, ਮਾਨਸਾ, ਬਠਿੰਡਾ, ਠੀਕ ਹੈ ਜੀ, ਤੇ ਇੱਕ ਫਾਜ਼ਿਲਕਾ, ਫਰੀਦਕੋਟ ਤੇ ਮੋਗਾ, ਠੀਕ ਹੈ ਜੀ, ਤੇ ਅੰਮ੍ਰਿਤਸਰ ਤੇ ਤਰਨਤਾਰਨ ਤੇ ਗੁਰਦਾਸਪੁਰ ਦੀ ਜਿਹੜੀ ਪੈਨਸ਼ਨ ਆ ਚੁੱਕੀ ਹੈ। ਬਾਕੀ ਰਹਿੰਦੀ ਜਿਹੜੇ ਵੀ ਜ਼ਿਲ੍ਹੇ ਨੇ, ਉਹਨਾਂ ਦੀ ਪੈਨਸ਼ਨ ਹੈ ਦੋਸਤੋ, ਇਹ ਪੰਦਰਾਂ ਤਰੀਕ ਤੱਕ ਆ ਜਾਵੇਗੀ। ਫਿਲਹਾਲ ਜਿਹੜੀ ਪੈਨਸ਼ਨ ਹੈ ਇਹਨਾਂ ਹੀ ਜ਼ਿਲ੍ਹਿਆਂ ਦੀ ਆਈ ਹੈ। ਤਾਂ ਦੋਸਤੋ, ਤੁਹਾਨੂੰ ਇਹ ਵੀ ਦੱਸਣਾ ਚਾਹਾਂਗੇ ਕਿ ਜਿਹੜੀ ਇਹ ਪੈਨਸ਼ਨ ਹੈ ਸਿਰਫ ਪੰਦਰਾਂ ਸੌ ਹੀ ਆਈ ਹੈ। ਜਿਵੇਂ ਹੀ ਪੱਚੀ ਸੌ ਦਾ ਐਲਾਨ ਹੁੰਦਾ, ਅਸੀਂ ਤੁਹਾਨੂੰ ਉਹਦੀ ਵੀ ਵੱਡੀ ਖੁਸ਼ਖਬਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਪੈਨਸ਼ਨ ਤੋਂ ਰਿਲੇਟਡ ਸਾਰੀਆਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।